ਵੀ ਬੁਲਟ ਟ੍ਰੇਨ ਆਊਗੀ, ਬੁਲਟ ਟ੍ਰੇਨ ਦੀ ਉਹਦੇ ਨਾਲ ਕਰ ਲਿਆ ਸਮਝੌਤਾ। ਬੁਲਟ ਟ੍ਰੇਨ ਦਾ ਉਦਘਾਟਨ ਕਰਾ ਕੇ ਵਾਰਾਣਸੀ ਲੈ ਗਿਆ ਜਾਪਾਨ ਦੇ ਪ੍ਰਧਾਨ ਮੰਤਰੀ ਨੂੰ। ਅਸੀਂ ਤਾਂ ਵਿਹਲੇ ਹੀ ਆ, ਸਾਨੂੰ ਬੁਲਟ ਟ੍ਰੇਨ ਕਾਹਦੀ ਲੋੜ ਹੈ? ਸਾਨੂੰ ਰੋਜ਼ਗਾਰ ਦੀ ਲੋੜ ਹੈ। ਅਸੀਂ ਤਾਂ ਇੰਨੇ ਵਿਹਲੇ ਆ, ਜੇਸੀਬੀ ਦੇਖੀ ਜਾਂਦੇ ਰਹਿੰਦੇ 2-2 ਘੰਟੇ। ਮੋਦੀ ਜੀ ਨੇ ਜਾਪਾਨ ਦਾ ਪ੍ਰਧਾਨ ਮੰਤਰੀ ਬੁਲਾ ਲਿਆ, ਜਦੋਂ ਬੁਲਟ ਟ੍ਰੇਨ ਦੀ ਗੱਲ ਨਹੀਂ ਕੀਤੀ ਵੀ ਬੁਲਟ ਟ੍ਰੇਨ ਆਊਗੀ, ਬੁਲਟ ਟ੍ਰੇਨ ਦੀ ਉਹਦੇ ਨਾਲ ਕਰ ਲਿਆ ਸਮਝੌਤਾ ਵੀ ਬੁਲਟ ਟ੍ਰੇਨ ਮਿਲੂਗੀ, ਅਹਿਮਦਾਬਾਦ ਤੋਂ ਬੰਬੇ ਤੱਕ ਦੀ ਬੁਲਟ ਟ੍ਰੇਨ ਜਾਪਾਨ ਬਣਾਊਗਾ, ਜਾਪਾਨ ਤੋਂ ਲਵਾਂਗੇ। ਤੇ ਬੁਲਟ ਟ੍ਰੇਨ ਦਾ ਉਦਘਾਟਨ ਕਰਾ ਕੇ ਵਾਰਾਣਸੀ ਲੈ ਗਿਆ ਜਾਪਾਨ ਦੇ ਪ੍ਰਧਾਨ ਮੰਤਰੀ ਨੂੰ। ਉੱਥੇ ਜਿਹੜੇ ਵਿਦਵਾਨ ਮਹਾਪੁਰਸ਼ ਜਿਹੜੇ ਨੇ, ਉਹ ਆਰਤੀ ਕਰਨ ਲੱਗ ਗਏ।
ਆਰਤੀ ਤੇ ਖੜਾ ਲਿਆ ਜਾਪਾਨ ਵਾਲਾ ਪ੍ਰਧਾਨ ਮੰਤਰੀ 15 ਮਿੰਟ, 20 ਮਿੰਟ। ਹੁਣ ਉਹ ਜਾਪਾਨ ਵਾਲਿਆਂ ਨੂੰ ਆਰਤੀਆਂ ਦਾ ਕੀ ਪਤਾ ਵਿਚਾਰਿਆਂ ਨੂੰ। ਅੱਧਾ ਪੌਣਾ ਘੰਟਾ ਜਦੋਂ ਆਰਤੀ ਹੋਈ ਗਈ, ਉਹ ਖੜਾ ਰਿਹਾ, ਖੜਾ ਰਿਹਾ। ਬਾਅਦ ਚ ਉਹਨੇ ਮੋਦੀ ਨੂੰ ਕਿਹਾ, ਕਹਿੰਦਾ ਜੇ ਤੁਹਾਡੇ ਕੋਲੇ ਇੰਨਾ ਹੀ ਟਾਈਮ ਹੈਗਾ ਵੀ 45-45 ਮਿੰਟ ਆਰਤੀ ਚੱਲ ਰਹੀ ਹੈ, ਫਿਰ ਤੁਹਾਨੂੰ ਬੁਲਟ ਟ੍ਰੇਨ ਦੀ ਕੀ ਲੋੜ ਹੈ?
ਇਹ ਤਾਂ ਕਹਿੰਦਾ ਉਹਨਾਂ ਮੁਲਕਾਂ ਨੂੰ ਚਾਹੀਦੀ ਹੁੰਦੀ ਹੈ ਜਿੱਥੇ ਟਾਈਮ ਹੀ ਹੈ ਨਹੀਂ, ਚਲੋ ਇੱਧਰ ਨੂੰ, ਚਲੋ ਉੱਧਰ ਨੂੰ। ਅਸੀਂ ਤਾਂ ਵਿਹਲੇ ਹੀ ਆ, ਸਾਨੂੰ ਬੁਲਟ ਟ੍ਰੇਨ ਕਾਹਦੀ ਲੋੜ ਹੈ? ਸਾਨੂੰ ਰੋਜ਼ਗਾਰ ਦੀ ਲੋੜ ਹੈ। ਸਾਨੂੰ ਤਾਂ ਇੱਕ ਜੇਸੀਬੀ ਲੱਗ ਜੇ ਟੋਬੇ ਤੇ, ਪੌਣਾ ਪਿੰਡ 750 ਬੰਦਾ ਜੇਸੀਬੀ ਦੇਖੀ ਜਾਂਦਾ, ਇਹ ਨਾਲੇ ਉਹਦੇ ਨਾਲ ਹੀ ਟੇਢੇ ਹੋਈ ਜਾਣਗੇ। ਇਹ ਲੈ। ਅਸੀਂ ਤਾਂ ਇੰਨੇ ਵਿਹਲੇ ਆ, ਜੇਸੀਬੀ ਦੇਖੀ ਜਾਂਦੇ ਰਹਿੰਦੇ 2-2 ਘੰਟੇ। ਸੋ ਵੀਰੋ, ਸਾਨੂੰ ਰੋਜ਼ਗਾਰ ਦਿਓ, ਅਸੀਂ ਤਾਂ ਵਿਹਲੇ ਹੀ ਆ,
ਕੰਮ ਦਿਓ ਸਾਨੂੰ ਕੰਮ।